ਕੌਣ ਕਹਿੰਦਾ ਵੀ Bollywood ਵਾਲੇ ਕ੍ਰਿਕਟ ਦੇ ਦੀਵਾਨੇ ਨਹੀਂ? ਤੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ। ਕਰੀਨਾ ਕਪੂਰ ਤੇ ਨੇਹਾ ਧੂਪੀਆ ਮਸਤੀ ਕਰਦੇ ਹੋਏ ਨਜ਼ਰ ਆਏ ਨੇ। ਇੱਥੇ ਮੈਚ ਚੱਲ ਰਿਹਾ ਸੀ ਚੇਨਈ ਸੁਪਰ ਕਿੰਗ ਤੇ ਮੁੰਬਈ ਇੰਡੀਅਨਸ ਦਾ, ਜਿਸ ਦੇ ਵਿੱਚ ਧੋਨੀ ਦੀ ਬੈਟਿੰਗ ਨੂੰ ਦੇਖ ਕੇ ਫੈਨ ਹੋ ਗਈਆਂ ਇਹ ਦੋਨੇ ਹੀਰੋਇਨਸ ਤੇ ਦੇਖ ਲਓ ਕਿਵੇਂ ਐਕਸਪ੍ਰੈਸ਼ਨ ਕਰ ਰਹੀਆਂ ਨੇ ਤੇ ਇਸ ਐਕਸਪ੍ਰੈਸ਼ਨ ਕਰਕੇ ਸੋਸ਼ਲ ਮੀਡੀਆ ਤੇ ਇਹਨਾਂ ਦੀ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵਾਇਰਲ ਹੋਈ ਤੇ ਲੋਕਾਂ ਨੇ ਕਮੈਂਟਾਂ ਵਾਲੀ ਝੜੀ ਬੰਨ੍ਹਤੀ। ਆਹ ਦੇਖ ਲਓ ਤੁਸੀਂ, ਐਕਟਰ ਵੀ ਕਹਿੰਦੇ ਪੂਰੇ ਦੀਵਾਨੇ ਨੇ ਕ੍ਰਿਕਟ ਦੇ ਤੇ ਕ੍ਰਿਕਟ ਮੈਚ ਦੇ ਵਿੱਚ ਸਟੇਡੀਅਮ ਦੇ ਵਿੱਚ ਬੈਠੇ ਨੇ ਤੇ ਦੇਖ ਦੇਖ ਕੇ ਇੱਕ ਚੀਜ਼ ਸਮਝ ਆ ਰਹੀ ਹੈ ਕਿ ਕਿੰਨੇ ਫੈਨ ਨੇ ਵੀ ਕ੍ਰਿਕਟ ਦੇ ਤੇ ਜਿਨ੍ਹਾਂ ਨੂੰ ਅਸੀਂ ਪਰਦੇ ਤੇ ਦੇਖਦੇ ਹਾਂ ਤੇ ਉਹ ਮੈਚ ਨੂੰ ਦੇਖ ਕੇ ਕਿੰਨਾ ਖੁਸ਼ ਹੋ ਰਹੇ। ਤੇ ਇਸ ਤਰੀਕੇ ਦੇ ਐਕਸਪ੍ਰੈਸ਼ਨ ਤੁਸੀਂ ਕਦੇ ਦੇਖੇ ਆ, ਉਹ ਕਮੈਂਟ ਕਰਕੇ ਜਰੂਰ ਸਾਂਝਾ ਕਰਿਓ ਦੋਸਤੋ, ਤੇ ਕਿਸ ਕਿਸ ਨੂੰ ਕ੍ਰਿਕਟ ਪਸੰਦ ਹੈ ਉਹ ਵੀ ਜਰੂਰ ਦੱਸਿਓ। ਤੇ ਆਹ ਦੇਖ ਲਓ ਤੁਸੀਂ, ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ। ਨੇਹਾ ਧੂਪੀਆ ਤੇ ਕਰੀਨਾ ਕਪੂਰ ਬੈਸਟ ਐਕਟਰੈਸ ਜਿਹੜੀਆਂ ਆਪਣੇ ਪਰਦੇ ਦੇ ਉੱਪਰ ਜਿਹੜਾ ਫਿਲਮ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੀਆਂ ਨੇ, ਤਾਂ ਉਹ ਕ੍ਰਿਕਟ ਦਾ ਆਨੰਦ ਲੈਂਦੇ ਹੋਏ ਸੋਸ਼ਲ ਮੀਡੀਆ ਤੇ ਇਹਨਾਂ ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਤੇ ਲੋਕਾਂ ਨੇ ਟਰੋਲ ਵੀ ਕੀਤਾ ਕਿ ਆਹ ਦੇਖੋ ਤੁਸੀਂ, ਇਹ ਹੀਰੋਇਨ ਜਿਹੜੀ ਹੈ ਕਿਵੇਂ ਐਕਸਪ੍ਰੈਸ਼ਨ ਦੇ ਰਹੀ ਹੈ। ਆਹ ਵੀਡੀਓ ਦੇ ਨਾਲ ਨਾਲ ਚੱਲੀ ਜਾ ਰਹੀ ਹੈ, ਤੁਸੀਂ ਐਕਸਪ੍ਰੈਸ਼ਨ ਵੀ ਦੇਖੇ ਕਿ ਨੇਹਾ ਧੂਪੀਆ ਨੇ ਐਕਸਪ੍ਰੈਸ਼ਨ ਕੀ ਦਿੱਤੇ ਆ ਜਦੋਂ ਧੋਨੀ ਨੇ ਛੱਕਿਆਂ ਦੀ ਝੜੀ ਬੰਨ੍ਹਤੀ ਤੇ ਧੋਨੀ ਛੱਕੇ ਲਾ ਰਿਹਾ ਸੀ ਤੇ ਦੂਸਰੇ ਪਾਸੇ ਨੇਹਾ ਧੂਪੀਆ ਦੇ ਐਕਸਪ੍ਰੈਸ਼ਨ ਦੇਖ ਸਕਦੇ ਹੋ, ਕਰੀਨਾ ਕਪੂਰ ਦੇ ਐਕਸਪ੍ਰੈਸ਼ਨ ਦੇਖ ਸਕਦੇ ਹੋ ਵੀ ਕਿਵੇਂ ਮੂੰਹ ਬਣਾ ਰਹੀਆਂ ਨੇ ਤੇ ਟਰੋਲ ਹੋ ਗਈਆਂ ਸੋਸ਼ਲ ਮੀਡੀਆ ਤੇ। ਤਾਂ ਦੋਸਤੋ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਇਸ ਵੀਡੀਓ ਨੂੰ ਦੇਖ ਕੇ, ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।